ਬਈ ਦਿਖਾਉਂਦੇ ਆ ਤੁਹਾਨੂੰ ਕੁਛ, ਦਿਖਾਉਂਦੇ ਆ। PRE WEDDING ਚੱਲੀ ਜਾਂਦੀ ਹੈ ਕਹਿੰਦੇ। ਅੱਗੇ ਆਉਣਾ ਸਰਦੂਲਾ ਨਾ ਵਲੌਗ। ਇਹ ਕੌਣ ਆ? ਆਸਤਰ ਆਸਤਰ ਕਿੰਨਾ ਦੀ PRE WEDDING ਆ?
ਪਹਿਲਾਂ ਕੱਟ ਫਿਰ ਦੱਸੋ।
ਤੇਰਾ ਤੇਰਾ ਪਊਗਾ ਪਤਾ ਲਾਣਾ।
ਹਾਂ,
ਘੋੜੀ ਥੋੜੀ ਆਪਦੇ ਤੋਂ ਪਿੱਛੇ ਰੱਖਿਓ, ਤੁਸੀਂ ਅੱਗੇ ਰਹੋ।
ਧਿਆਨ ਰੱਖਿਆ ਕਰਨੀ ਥੋੜੀ ਜਿਹੀ।
ਉਹ ਤਾਂ ਛੱਡਣੀ ਚਾਹੀਦੀ ਕਹਿੰਦੀ ਮੇਰੇ ਵੀ ਬੈਗ ਪਾਓ।
ਚੱਲ ਪਰ ਤੈਨੂੰ ਕਰ ਲੈ ਉਹਨੀ ਤੂੰ ਲੈਂਸ ਕਰ ਲੈ ਰੱਖਿਆ।
ਨਾ ਨਾ ਨਾ।
ਓਕੇ, ਰੈਡੀ?
ਤੂੰ ਫਿਫਟੀ ਤੇ ਕਰਿਆ ਕਰ ਤੈਨੂੰ ਮੈਂ ਵੀ ਥੋੜਾ ਨਾ ਫਿਫਟੀ ਆ ਮੈਂ।
ਚੱਲਾਂ ਥੋੜੀ ਇੱਧਰ ਨੂੰ ਕਰ ਲਓ।
ਕੁਛ ਨਹੀਂ, ਬਸ ਇੱਥੇ ਪਿੰਡ 'ਚ ਹੀ ਸੀਗਾ, ਆਪਣੇ ਸਾਹਮਣੇ ਰਾਹ ਤੇ।
ਚਲੋ।
ਇਹ ਤਾਂ ਹੋ ਜੂ, ਤੁਰਿਆ ਉਹਦਾ ਕਰ ਲੂੰ ਯਾਰ ਮੈਂ ਆਪੇ। ਚਲੋ ਵੀਰੇ ਫਿਰ। ਠੀਕ ਹੈ, ਚਲੋ ਚਲੋ ਚਲੋ।
ਹਾਂ ਹਾਂ, ਵਧੀਆ ਵਧੀਆ ਆਪਣਾ
ਓਕੋ ਚਲਾ ਆ ਜਾ। ਚਲੋ ਭੈਣੇ।
ਹਾਂ, ਦੇਖੋ ਇਦਾਂ ਕ੍ਰਾਸ ਕਰੋ, ਇੱਕ ਦੂਜੇ ਵੱਲ ਦੇਖੋ ਇਦਾਂ ਹੀ ਹੱਸ ਕੇ।
ਘੋੜੀ ਨੇੜੇ ਰੱਖੋ, ਘੋੜੀ ਕਰਨ ਦੇਖੋ ਦੋਨੇ ਨੇ। ਆਊਟਸਾਈਡ ਦੇਖੋ, ਫੇਸ ਟੂ ਫੇਸ ਦੇਖੋ।
ਦੇਖ ਲੈ।
ਹਾਂ, ਡਰ ਜਾਂਦਾ।
ਇਧਰੋਂ ਬਾਪੂ ਵਰਗਿਆਂ ਦਾ।
ਹੱਥ ਧੋ ਕੇ ਬਣਾ ਗੱਡੀ 'ਚ ਪਾਣੀ
ਘੋੜੇ ਵਾਲਿਆਂ ਨੂੰ ਘੋੜਿਆਂ ਦੀ ਫਿਕਰ ਪੈ ਗਈ, ਘੋੜੇ ਵਾਲਿਆਂ ਨੂੰ ਘੋੜਿਆਂ ਦੀ ਫਿਕਰ ਪੈ ਗਈ।
ਉਹ ਨਹੀਂ, ਮੈਂ ਖੜ ਜੂ ਇਹਦੇ ਨਾਲ, ਇਹਨਾਂ ਸੌਖੀ ਖੜ ਜੂਗੀ। ਇਹ ਤੁਹਾਨੂੰ ਦੱਸੀ ਜਾਂਦਾ ਖੜ ਸੌਖਾ ਖੜ ਜਾਂਦਾ ਨੇ ਜਾਨਵਰ ਬਾਕੀ।
ਇਹ ਸ਼ੂਟ ਵਾਲੀ ਐ, ਕਿਵੇਂ ਬੱਕੀ ਐ ਇਹ? ਕਿਵੇਂ ਬਈ?
ਲਗਾ ਕੇ ਕਰਾਂਗੇ ਤਸੱਲੀ ਨਾਲ।
ਹੈਲੋ ਕਰੋ, ਸਬਸਕ੍ਰਾਈਬ ਕਰੋ ਬਈ, ਚੈਨਲ ਦੱਸੋ ਆਪਦਾ।
ਹੈਲੋ। ਚੈਨਲ ਦਾ ਨਾਮ ਵਿੰਸਮ ਪ੍ਰੋਡਕਸ਼ਨ।
ਹਾਂਜੀ, ਸਾਰੇ ਸਬਸਕ੍ਰਾਈਬ ਕਰੋ ਬਈ ਜਾ ਕੇ ਸਾਰੇ ਸਾਰੇ ਆਪਣੇ ਸਬਸਕ੍ਰਾਈਬਰ ਦੋ ਲੱਖ ਸਬਸਕ੍ਰਾਈਬਰ, ਸਾਰੇ ਦੋ ਦੇ ਦੋ ਲੱਖ ਕਰ ਲਓ ਬਾਈ ਨੂੰ ਸਬਸਕ੍ਰਾਈਬ। ਬਾਕੀ ਬਾਈ ਦੇ।
ਘੋੜਿਆਂ ਦਾ ਸ਼ੂਟ ਵੀ ਕਰਦੇ ਹਾਂ, ਜਲਦੀ ਕਰਾਂਗੇ ਆਪਾਂ, ਭੈਣਾਂ ਦਾ ਕਰਦੇ ਹਾਂ।
ਅੱਛਾ ਜੀ, ਕੰਟੈਕਟ ਨੰਬਰ ਬੋਲ ਦਿਓ ਬਾਈ, ਸਾਰਿਆਂ ਨੂੰ ਪਤਾ ਹੈ ਲੱਗ ਜਾਂਦਾ, ਕਈ ਵਾਰ ਕਿਸੇ ਨੇ ਕਰਾਉਣਾ ਹੁੰਦਾ।
ਕੰਟੈਕਟ ਨੰਬਰ ਆਪਣਾ ਹੈਗਾ nine triple eight six double four double zero three.
Okay bro.
Winsome production, Bathinda, Canada, U K.
ਬਾਕੀ ਜਿਹੜਾ ਬਰਾੜਾਂ ਦਾ ਨਾਂ ਲੈ ਕੇ ਆਊ ਉਹਨੂੰ ਡਿਸਕਾਊਂਟ ਵੀ ਮਿਲੂ।
Discount ਮਿਲੂਗਾ।
ਬਾਕੀ ਮਾਰਦੀ ਸਟਾਈਲ।
ਉਰੇ ਬਾਈ, ਬਹੁਤ ਸੋਹਣੀ ਖੜੀ ਘੋੜੀ।
ਇਸੇ ਬਾਹਰ ਢਿੱਲੀ ਬੋਡੀ ਕਰੀ ਖੜਾ, ਬਾਹਰ ਢਿੱਲੀ ਥੋੜਾ ਥੋੜੇ ਦੋਨੇ ਥੋੜੇ ਸ਼ਿਫਟ ਹਲਕ ਲੰਘ ਗਿਆ ਚੱਲ।
ਹਾਂ ਬੱਤ
ਮੇਕਅਪ ਹੀ ਦੇ ਦੇਖ ਲਓ।
ਦੋਨੇ ਕੈਮਰਾ ਲੁੱਕ ਦਿਓ ਇਦਾਂ ਇੱਥੇ ਖੜੇ ਖੜੀ। ਜੱਸੇ ਤੇ ਘੁੰਮੀ, ਫੇਸ ਘੁੰਮੀ ਮਾੜਾ ਜਿਹਾ ਇੱਥੇ। ਥੋੜੀ ਬੋਡੀ ਘੁਮਾ ਜੱਸੇ ਬਾਹਰ ਨੂੰ, ਦੂਜੇ ਪਾਸੇ, ਆਪੋਜ਼ਿਟ ਆਪੋਜ਼ਿਟ, ਦੂਜੇ ਪਾਸੇ ਉਲਟ।
ਦੂਜੇ ਪਾਸੇ।
ਹਾਂ ਹਾਂ, ਕੱਲਾ ਫੇਸ ਘੁਮਾ ਮੇਰੇ ਕੰਨੀ ਔਨ ਇੱਥੇ।
ਹੁਣ ਦੇਖੋ।
ਹਾਂ, ਇੱਥੇ ਸਮਾਈਲ ਦੋਨੋਂ। ਠੀਕ ਹੈ। ਬਿਆਨ ਤਾਂ ਇਦਾਂ ਹੀ ਉੱਪਰ ਸਿਰ ਰੱਖੀ ਬਾਈ, ਪਿੱਛੇ ਸਿਰ ਪਿੱਛੇ ਉਹ ਇੱਦਾਂ ਉੱਪਰ ਉੱਪਰ ਭਾਰ ਦੇ ਦਿਓ। ਹਾਂ, ਭਾਰ ਦੇ ਦੇ ਦਿਓ ਭਾਰ। ਥੋੜਾ ਅੱਗੇ ਨੂੰ ਹੋ ਕੇ, ਅੱਗੇ ਨੂੰ ਹੋ ਕੇ, ਪਿੱਛੇ ਲੁਕਿਆ ਨਾ ਕਰੋ, ਹੋਰ ਅੱਗੇ ਹੋ ਜਾਓ ਇੱਥੇ ਜੀ। ਹਾਂ, ਥੋੜਾ ਬਾਹਰ ਨੂੰ ਦੇਖੋ, ਸਿੱਧਾ ਬਾਹਰ ਨੂੰ ਇੱਥੇ ਜੀ। ਹਾਂ ਭਾਈ, ਲਾਈਟ ਹਟ ਕੇ ਥੋੜੀ ਹਲਕੀ ਜਿਹੀ ਹੋ ਗਈ। ਇੱਥੇ ਆ ਗਈ ਲਾਈਟ। ਥੋੜਾ ਤਰੀਕੇ ਨਾਲ ਖੜੇ ਮੈਂ ਤਾਂ ਬੜਾ ਡਿੱਗਿਆ ਲੱਗਦਾ ਵੀ ਉੱਪਰ ਤੋਂ ਐ ਸਹੀ ਨਹੀਂਗਾ। ਹੁਣ ਦੁਬਾਰਾ ਖੜੇ ਹੋ। ਹਾਂ, ਇੱਥੇ ਓਕੇ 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 ਓਕੇ। ਥੋੜੀ ਲੁੱਕ ਬਾਹਰ ਜਾਣ ਦੋ ਕੈਮਰੇ ਤੋਂ ਪਾਸੇ ਇੱਥੇ। ਹਾਂ, ਜੱਸਾ ਹੀ ਸਮਾਈਲ। ਦੋਨੇ ਹੱਥ ਦੋ ਕਰੀ ਖੁੱਲ ਕੇ ਜੀ। ਆਹੋ, ਏਦਾਂ ਹੱਸਦਾ ਦਿਖਾ ਦੇ। ਓਕੇ, ਥੋੜਾ ਉਧਰ ਅੰਦਰ ਨੂੰ ਆ ਜਾਓ
ਕੌਣ ਹੈ?
ਪਤਾ ਨਹੀਂ ਬੜਾ ਪਹਿਲੇ ਉਹਨਾਂ ਕੀ ਜਾਂਦਾ ਜੀ।
ਇੱਥੇ ਜੀ। ਭਾਈ ਦਿਓ ਸਾਊਂਡ
ਸਾਊਂਡ ਦੇ।
ਦੋ ਮਿੰਟ।
ਵਿੱਚ ਪਹਿਲਾਂ ਚੱਕੇ ਬੈਠ ਗਏ।
ਉਹ ਜਾਈ ਯਾਰ, ਉੱਥੇ ਖੜਾ।
ਰੈਡੀ ਹੋ? ਇੱਕ ਦੂਜੇ ਵੱਲ ਦੇਖਿਓ ਹੱਸ ਕੇ। ਹਾਂ ਹਾਂ, ਦੋਨੇ ਬਾਹਰ ਦੇਖੋ ਪਾਸੇ ਬਾਹਰ ਨੂੰ। ਹਾਂ,
ਕਣਕ ਨੂੰ ਵੇਚ ਤੇਲਾ ਤੁਲਾ ਪੈਕ ਨਹੀਂ।
ਇਹਦਾ ਇੱਕ ਲੜ ਫੜ ਲਓ ਕੰਨੀ ਦੋਨੇ ਦੋਨੇ ਹੱਥਾਂ ਨਾਲ। ਐਂ ਜੇ ਨਹੀਂ ਮੋੜਦੇ ਹੁੰਦੇ ਕੁੜੀਆਂ ਸੰਗਦੀਆਂ ਜਿਹੀਆਂ। ਹਾਂ, ਉਹ ਵਾਲੀ ਚੀਜ਼, ਉਹ ਵਿਆਹ ਤੋਂ ਪਹਿਲਾਂ ਨਾ ਫੀਲ ਲੈ ਕੇ ਆਓ। ਹਾਂ, ਉਹ ਉਹ ਦੇਖੋ ਨਾ ਉਹਦੇ ਕੰਨੀ, ਉਹਦੇ ਕੰਨੀ ਦੇਖ ਕੇ ਹੱਸੀ ਜਾਂਦੇ ਹੋ। ਹਾਂ, ਉੱਪਰ ਕਰੋ ਥੋੜੀ, ਉੱਪਰ ਕਰੋ, ਉੱਪਰ ਕਰੋ, ਆਪਦੇ ਕੰਨੀ ਨੂੰ ਕਰੋ ਦੁਪੱਟਾ ਹੋਰ ਉੱਪਰ ਜਮਾ। ਚੁੰਡ ਕਿੱਥੇ ਇਹਦੀ? ਇੱਧਰ ਇੱਧਰ। ਹਾਂ, ਆ ਸੀ, ਆਹ ਵਾਲੀ ਚੀਜ਼ ਹੈ। ਹਾਂ, ਇਹਦੇ ਕੱਢੋ ਗੁੱਸਾ ਚੰਗਾ ਪੂਰਾ ਜਿਹੜਾ ਗੋ- ਗੋਲੇ ਤੇ ਹੈਗਾ ਤੁਹਾਨੂੰ। ਵੇਟ ਕਰਿਓ।
ਪੰਜ ਸਾਲ ਲੇਟ ਕਰਾਈ ਹੈ।
ਵੇਟ। ਬੰਦਾ ਗਲਤ ਯੂਜ਼ ਕੀਤਾ ਵਾ ਇਹ ਵੇਲੇ। ਫੋਟੋਗ੍ਰਾਫਰ ਕਹਿ ਰਿਹਾ ਵੀ ਗੋਲਾ ਨਹੀਂਗਾ।
ਉਹ ਬਈ, ਸ਼ੂਟ ਹੋ ਗਿਆ ਸਮਾਪਤ। ਵਿੱਚ ਹੀ ਮੈਂ ਆਪਦੀ ਆ ਕਰਾ ਲੀਆਂ। ਬਾਕੀ ਸੱਤ ਤਰੀਕ ਨੂੰ ਪਰਸਨਲੀ ਇੱਕ ਹੋਰ ਸ਼ੂਟ ਕਰਾਣਾਂਗੇ ਆਪਾਂ ਭਰਾ ਤੋਂ।